ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਸਵੇਰ ਦੇ ਵੱਜ ਚੁੱਕੇ ਨੇ 8:30। ਆਪਾਂ ਨਿਕਲ ਚੁੱਕੇ ਹਾਂ ਆਪਣੇ ਸਫ਼ਰ ਦੇ ਉੱਤੇ। ਕਿੱਥੇ ਜਾ ਰਹੇ ਹਾਂਗੇ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਬਣੇ ਰਹੋ ਤੁਸੀਂ ਆਪਣੇ ਵਲੌਗ ਦੇ ਨਾਲ ਨਾਲ। ਆਪਣੇ ਨਾਲ ਪਹਿਲਾਂ ਅਸੀਂ ਕੱਲ੍ਹ ਸ਼ਾਮ ਨੂੰ ਤੁਰਨਾ ਸੀ, ਲੇਟ ਹੋ ਗਏ, ਤਾਂ ਕਰਕੇ ਅਸੀਂ ਅੱਜ ਸੁਬਾਹ ਤੁਰੇ ਆਂਗੇ। ਬਾਏ ਕਹਿਣਾ, ਹਾਂ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਕਿਵੇਂ ਕਹਿਣਾ ਆਪਣਾ ਸਾਰਿਆਂ ਨੂੰ। ਨੂਰ ਨੂੰ ਤਾਂ ਹੀ ਪੂਰਾ ਜ਼ਿਆਦਾ ਐਕਸਾਈਟਮੈਂਟ ਆ। ਵੈਸੇ ਤਿੰਨੇ ਬੱਚਿਆਂ ਨੂੰ ਹੀ ਹੈਗਾ ਜਾਣ ਦਾ, ਹਨਾ, ਜਦੋਂ ਕਿਤੇ ਛੁੱਟੀਆਂ ਹੁੰਦੀਆਂ ਨੇ ਬਾਹਰ ਜਾਣ ਦਾ ਵੀ ਕਿਤੇ ਘੁੰਮ ਫਿਰ ਕੇ ਆਈਏ। ਤੇ 8:30 ਹੋ ਗਏ, ਦੇਖਦੇ ਆਪਾਂ ਕਿੰਨੇ ਵਜੇ ਪਹੁੰਚਾਂਗੇ। ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੰਨੇ ਵਜੇ ਅਸੀਂ ਕਿੱਥੇ ਰੁਕਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਰਕੇ ਜਾਇਓ ਤੇ ਵੀਡੀਓ ਨੂੰ ਵੀ ਕਮੈਂਟ ਕਰਕੇ ਜਾਇਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੁਸੀਂ। ਚਲੋ ਜੀ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਜਦੋਂ ਨੂਰ ਵਿੱਚ ਹੈ ਉਹ ਕਰਦੇ ਤਾਂ ਬੜਾ ਹੋ ਗਿਆ। ਕਿੱਥੇ ਪਹੁੰਚ ਗਏ? ਕਿੱਥੇ? ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਭੀਖੀ। ਕਿੰਨੇ ਟਾਈਮ 'ਚ ਪਹੁੰਚੇ ਫਿਰ? ਹੋਣਾ ਨਾ 20-25 ਮਿੰਟ, ਅੱਧਾ ਘੰਟਾ।
20 ਮਿੰਟ ਲੱਗਣਗੇ।
20 ਮਿੰਟ ਲੱਗਦੇ ਆ, ਹਾਂ।
20 ਮਿੰਟ ਲੱਗਣਗੇ।
20 ਮਿੰਟ ਲੱਗਣਗੇ।
ਘੰਟਾ
ਘੰਟਾ ਲੱਗੂਗਾ। ਕਿੱਥੇ ਜਾਣ ਚ?
ਨਾਲੇ ਕੋਲ ਜਾਣ ਚ।
ਤੂੰ ਨਹੀਂ ਖੇਡਦੀ? ਖੇਡੋ ਤੁਸੀਂ।
ਅੱਛਾ, ਤੂੰ ਅੱਜ ਖੇਡਾਂਗੇ। ਉਹ ਕੀ ਸੀ?
ਹਾਂਜੀ, ਇੱਥੇ ਆਪਾਂ ਪਹੁੰਚ ਚੁੱਕੇ ਸੀਗੇ ਚੱਠੇ ਸੇਖਵਾਂ, ਹਨਾ, ਜਿਹੜੇ ਪਿੰਡ ਆਉਂਦੇ ਹੈਗੇ। ਸਾਰੋਂ ਦੇ ਵਿੱਚ ਦੀ ਜਾਂਦੇ ਹੁੰਦੇ ਹਾਂ ਅਸੀਂ। ਸੰਗਰੂਰ ਚੱਠੇ ਸੇਖਵਾਂ ਜਿਹੜੇ ਪਿੰਡ ਆਉਂਦੇ, ਆਪਾਂ ਉੱਥੇ ਪਹੁੰਚ ਚੁੱਕੇ ਸੀਗੇ। ਤੇ ਤਕਰੀਬਨ ਸਾਨੂੰ ਘਰੋਂ ਤੁਰਿਆ ਹੋਇਆਂ ਨੂੰ ਸਵਾ ਘੰਟਾ ਜਾਣੀ ਹੋ ਚੁੱਕਿਆ ਸੀ, ਸਵਾ ਡੇਢ ਘੰਟਾ ਸਾਨੂੰ ਹੋ ਚੁੱਕਿਆ ਸੀਗਾ। ਤੇ ਸਵੇਰ ਦਾ ਮੌਸਮ ਸੀ ਬਹੁਤ ਜ਼ਿਆਦਾ ਠੰਡਾ, ਹਨਾ, ਬਹੁਤ ਸਾਰੇ ਮਨ ਨੂੰ ਸਕੂਨ ਜਿਹੇ ਦੇਣ ਵਾਲਾ ਮੌਸਮ ਸੀਗਾ। ਯਾਨੀ ਜਦੋਂ ਵੀ ਆਪਾਂ ਕੋਈ ਵੀ ਸਫ਼ਰ ਕਰਦੇ ਹਾਂ, ਜਾਂ ਤਾਂ ਫਿਰ ਸ਼ਾਮ ਨੂੰ ਵਧੀਆ ਲੱਗਦਾ ਜਾਂ ਫਿਰ ਸਵੇਰੇ ਮੋਰਨਿੰਗ, ਹਨਾ। ਤੇ ਬਟ ਸਾਡਾ ਜਿਹੜਾ ਸਫ਼ਰ ਆ ਥੋੜ੍ਹਾ ਜਿਹਾ ਵੱਡਾ ਸੀ, ਤਕਰੀਬਨ 2.5-3 ਘੰਟੇ ਸਾਨੂੰ ਲੱਗ ਜਾਂਦੇ ਆ। ਬਾਕੀ ਅਸੀਂ ਇਹਨਾਂ ਦੇ ਪਾਪਾ ਦੀ ਜਿਹੜੀ ਆਦਤ ਆ ਵੀ ਉਹ ਨਾ ਗੱਡੀ ਥੋੜ੍ਹੀ ਜਿਹੀ ਸਲੋ ਚਲਾਉਂਦੇ ਆ, ਜ਼ਿਆਦਾ ਤੇਜ਼ ਵਗੈਰਾ ਨਹੀਂ ਚਲਾਉਂਦੇ ਹੈਗੇ, ਆਰਾਮ ਨਾਲ ਚਲਾਉਂਦੇ ਆ। ਤੇ ਹਾਂਜੀ, ਇੱਥੇ ਆਪਾਂ ਪਹੁੰਚ ਚੁੱਕੇ ਸੀਗੇ, ਸੰਗਰੂਰ ਪਹੁੰਚ ਚੁੱਕੇ ਸੀਗੇ ਇੱਥੇ।
ਚੱਠੇ ਸੇਖਵਾਂ ਦੇ ਨਾਲ ਹੀ ਰਹਿ ਜਾਂਦੇ ਆ, ਹੈ ਨਾ। ਉਹਨਾਂ ਨੂੰ ਸ਼ਹਿਰ ਜਿਹੜਾ ਉਹ ਪਿੰਡਾਂ ਨੂੰ ਸੰਗਰੂਰ ਹੀ ਲੱਗਦਾ। ਅਤੇ ਅਸੀਂ ਇੱਧਰ ਪਿੰਡਾਂ ਵਿੱਚ ਦੀ ਹੋ ਕੇ ਆਉਂਦੇ ਹਾਂ, ਸੁਨਾਮ ਆ ਜਿਹੜਾ ਅਸੀਂ ਕੱਟ ਦਿੰਦੇ ਹੁੰਦੇ ਹਾਂ, ਹੈ ਨਾ, ਵਿਚਾਲ ਦੀ। ਅਤੇ ਲਓ ਜੀ, ਇੱਥੇ ਆਪਾਂ ਆ ਗਏ ਸੰਗਰੂਰ। ਹੁਣ ਆਪਾਂ ਸੰਗਰੂਰ ਜਾਵਾਂਗੇ ਬਾਜ਼ਾਰ ਦੇ ਵਿੱਚ। ਅਤੇ ਜਿਹੜੀਆਂ ਕੁਛ ਕੁ ਚੀਜ਼ਾਂ ਨੇ ਮੈਂ ਇੱਥੋਂ ਲੈ ਕੇ ਜਾਂਦੀ ਹੁੰਦੀ ਹਾਂ, ਯਾਨੀ ਜਿਹੜੇ ਮੇਰੇ ਪੇਂਟ ਵਾਲੇ ਕਲਰ ਨੇ, ਹੈ ਨਾ, ਉਹ ਮੈਂ ਇੱਥੋਂ ਲੈ ਕੇ ਆਉਂਦੀ ਹਾਂ। ਜ਼ਿਆਦਾਤਰ ਮੈਂ ਕੱਪੜੇ ਵਗੈਰਾ, ਹੈ ਨਾ, ਸੰਗਰੂਰ ਜਾਂ ਫਿਰ ਮਲੇਰਕੋਟਲੇ ਇੱਧਰਲੀ ਸਾਈਡਾਂ ਤੋਂ ਲੈਂਦੀ ਹਾਂ। ਅਤੇ ਆਪਣੇ ਮਾਨਸਾ ਤੋਂ ਵੀ ਲੈ ਲੈਂਦੀ ਹਾਂ, ਬਟ ਮੈਨੂੰ ਇੱਧਰਲੇ ਸ਼ਹਿਰਾਂ ਦੇ ਜਿਹੜੇ ਕੱਪੜੇ ਨੇ ਜ਼ਿਆਦਾ ਪਸੰਦ ਆਉਂਦੇ ਹੈਗੇ। ਅਤੇ ਦੇਖੋ, ਦੁਕਾਨਾਂ ਇਸ ਟਾਈਮ ਹਾਲੇ ਸਾਰੀਆਂ ਬੰਦ ਸੀ, ਬਾਕੀ ਸੰਡੇ ਦਾ ਦਿਨ ਸੀ, ਹੈ ਨਾ। ਸੰਡੇ ਦਾ ਦਿਨ ਹੋਣ ਕਰਕੇ ਇਹਨੇ ਸ਼ੋਪ ਨੇ ਕੁਛ ਬੰਦ ਰਹਿੰਦੀਆਂ ਨੇ, ਹੈ ਨਾ। ਅਤੇ ਆਪਾਂ ਜਾਵਾਂਗੇ ਅੱਗੇ ਬਾਜ਼ਾਰ ਦੇ ਵਿੱਚ। ਸਾਨੂੰ ਕੋਈ ਵੀ ਦੁਕਾਨ ਜਿੱਥੇ ਅਸੀਂ ਰੁਕਣਾ ਸੀ, ਕੋਈ ਵੀ ਸ਼ੋਪ ਸਾਨੂੰ ਖੁੱਲ੍ਹੀ ਨਹੀਂ ਸੀ ਮਿਲ ਰਹੀ, ਹੈ ਨਾ। ਇਸ ਲਈ ਅਸੀਂ ਦੇਖ ਰਹੇ ਸੀ ਅੱਗੇ ਅੱਗੇ ਵੀ ਕਿੱਧਰ ਨੂੰ ਜਾਈਏ, ਅਤੇ ਆਪਾਂ ਅੱਗੇ ਇੱਧਰ ਦੇ ਵਿੱਚ ਦੀ, ਬਾਜ਼ਾਰ ਵਿੱਚ ਦੀ ਚਲੋ ਵੀ ਲੰਘ ਜਾਵਾਂਗੇ, ਹੈ ਨਾ। ਆਹ ਦੇਖੋ, ਜਿੰਨੀਆਂ ਵੀ ਸ਼ੋਪ ਦਿਸ ਰਹੀਆਂ ਨੇ ਸਾਰੀਆਂ ਬੰਦ ਸੀਗੀਆਂ ਇਸ ਟਾਈਮ। ਟਾਈਮ ਤਾਂ ਤਕਰੀਬਨ ਮੈਨੂੰ ਲੱਗਦਾ ਸੁਬਾਹ 9:30 ਦਾ ਟਾਈਮ ਆ ਜਿਹੜਾ ਹੋਇਆ ਸੀਗਾ, 9:30 ਦਾ, ਹਾਂਜੀ, ਟਾਈਮ ਆ ਜਿਹੜਾ ਇੱਥੇ ਹੋ ਚੁੱਕਿਆ ਸੀਗਾ। ਅਤੇ ਲਓ ਜੀ, ਬਿਲਕੁਲ ਇੱਥੇ ਜਦੋਂ ਇੱਥੇ ਦੁਕਾਨਾਂ ਜਾਣੀ ਕਿ ਸਾਰੀਆਂ ਸ਼ੋਪ ਖੁੱਲ੍ਹੀਆਂ ਹੁੰਦੀਆਂ ਨੇ, ਉਸ ਟਾਈਮ ਇੱਥੇ ਇੰਨੀ ਜ਼ਿਆਦਾ ਰੌਣਕ ਹੁੰਦੀ ਆ, ਹੈ ਨਾ, ਸਾਰੀਆਂ ਦੁਕਾਨਾਂ ਦੇ ਵਿੱਚ, ਕਿਉਂਕਿ ਇਹ ਮੇਨ ਜ਼ਿਆਦਾ ਕੱਪੜੇ ਵਗੈਰਾ ਜਾਂ ਫਿਰ ਬੱਚਿਆਂ ਦੇ, ਜਾਣੀ ਜਿਹੜੇ ਬੱਚਿਆਂ ਦੇ ਕੱਪੜੇ ਜਾਂ ਫਿਰ ਲੇਡੀਜ਼ ਸੂਟ ਵਗੈਰਾ ਨਾ, ਇਹਨਾਂ ਦੀਆਂ ਸ਼ੋਪਾਂ ਨੇਗੀਆਂ ਇੱਥੇ, ਜਾਂ ਫਿਰ ਸ਼ੂ ਵਗੈਰਾ ਦੀਆਂ, ਹੈ ਨਾ।
ਲਓ ਜੀ, ਆਪਾਂ ਆ ਗਏ ਸੰਗਰੂਰ ਦੇ ਬਾਜ਼ਾਰ ਦੇ ਵਿੱਚ।
ਤੇ ਲਓ ਜੀ, ਆਪਾਂ ਜਾਵਾਂਗੇ ਅੱਗੇ। ਇੱਥੋਂ ਆਪਾਂ ਲੈਣੇ ਸੀਗੇ ਨੂਰ ਦੇ ਕੱਪੜੇ। ਹਾਂਜੀ, ਇਹਨਾਂ ਦੇ ਪਾਪਾ ਨੇ ਜਿਹੜੀ ਗੱਡੀ ਪਿੱਛੇ ਰੋਕ ਲਈ ਸੀਗੀ ਅਤੇ ਅਸੀਂ ਆ ਗਏ ਸੀ, ਮੈਂ ਅਤੇ ਬੇਟੀ। ਮੈਂ ਕਿਹਾ ਚਲੋ ਆਪਾਂ ਜਾ ਕੇ ਲੈ ਕੇ ਆਉਂਦੇ। ਵੀਡੀਓ ਬੇਟੀ ਬਣਾ ਰਹੀ ਸੀ, ਤਾਂ ਕਰਕੇ ਉਹਨੇ ਉੱਪਰ ਅੰਗੂਠਾ ਰੱਖਿਆ ਹੋਇਆ, ਪਲੀਜ਼ ਇਗਨੋਰ ਕਰਿਓ। ਅਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਨੂਰ ਦੇ ਆਪਣੀ ਦੇ ਕੱਪੜੇ ਦੇਖਣ। ਕੱਪੜੇ ਉਹਦੇ ਕੋਲ ਹੈਗੇ ਸੀ, ਪਰ ਉਹਦੀ ਜਿਹੜੀ ਹੈਗੀ ਆ ਨਾ ਹੈਬਿਟ ਹੀ ਲਾ ਲਓ, ਉਹਦੀ ਆਦਤ, ਜਦੋਂ ਉਹਨੇ ਕਿਤੇ ਜਾਣਾ ਹੁੰਦਾ, ਸਾਡੀ ਵੀ ਇਹ ਹੈ ਵੀ ਅਸੀਂ ਜਦੋਂ ਕਿਤੇ ਜਾਣਾ ਹੁੰਦਾ, ਉਹਨੂੰ ਜਿਹੜੇ ਸੂਟ ਵਗੈਰਾ ਅਸੀਂ ਲੈ ਦਿੰਦੇ ਹੁੰਦੇ ਹਾਂ ਨਾ, ਵੀ ਬੱਚਿਆਂ ਨੂੰ, ਹੈ ਨਾ, ਜਿਹੜੇ ਨਵੇਂ ਕੱਪੜੇ ਅਸੀਂ ਜ਼ਿਆਦਾਤਰ ਨਹੀਂ ਇੰਨੇ ਲੈ ਕੇ ਦਿੰਦੇ ਵੀ ਜਦੋਂ ਘਰ ਹੋਣ। ਜਦੋਂ ਅਸੀਂ ਕਿਸੇ ਜਾਣਾ ਹੋਵੇ, ਹੁਣ ਪਿੱਛੇ ਜੇ ਸੀਗੇ, ਇਹਨਾਂ ਦੇ ਪਾਪਾ ਨੇ ਵੈਸੇ ਹੀ ਉਹਨੂੰ ਦੋ ਸੂਟ ਲਿਆ ਤੇ ਸੀਗੇ, ਅਤੇ ਹੁਣ ਫੇਰ ਮੈਂ ਕਿਹਾ ਚਲੋ ਅੱਜ ਲੈ ਜਾਂਦੇ ਹਾਂ, ਹੈ ਨਾ। ਅਤੇ ਕੁਛ ਕੁ ਕੱਪੜੇ ਦੇਖਣ ਤੋਂ ਬਾਅਦ ਮੈਂ ਛੇਤੀ ਪਸੰਦ ਕਰ ਲਏ ਸੀ, ਕਿਉਂਕਿ ਇਹਨਾਂ ਦੇ ਪਾਪਾ ਕਹਿੰਦੇ ਆਪਾਂ ਨੇ ਜਲਦੀ ਜਾਣਾ, ਵੀ ਤੁਸੀਂ ਛੇਤੀ ਆ ਜਿਓ। ਅਤੇ ਜਿਹੜੇ ਕਲਰ ਆਪਣੀ ਨੂਰ ਕੋਲੇ ਨਹੀਂ ਹੈਗੇ ਸੀ, ਮੈਂ ਉਹ ਦੋ ਸੂਟ ਲੈ ਲਏ ਸੀ। ਬਾਕੀ ਬੱਚਿਆਂ ਦੀ ਵਰਾਇਟੀ ਇੱਦਾਂ ਦੀ ਹੁੰਦੀ ਆ ਨਾ, ਜਿੰਨੇ ਆਪਾਂ ਦੇਖਾਂਗੇ ਉਨੇ ਆਪਾਂ ਨੂੰ ਪਸੰਦ ਆਉਣਗੇ, ਹੈ ਨਾ। ਬੱਚਿਆਂ ਦੀ ਵਰਾਇਟੀ ਆਲਮੋਸਟ ਇੱਦਾਂ ਦੀ ਹੁੰਦੀ ਆ। ਅਤੇ ਮੈਂ ਕੱਪੜੇ ਲੈਣ ਦੇ ਮਾਮਲੇ 'ਚ ਮੈਂ ਬਹੁਤ ਕਨਫਿਊਜ਼ ਹੁੰਦੀ ਹਾਂ, ਇਸ ਲਈ ਮੈਂ ਇਹਨਾਂ ਦੇ ਪਾਪਾ ਨੂੰ ਨਾਲ ਲੈ ਕੇ ਆਉਂਦੀ, ਪਰ ਅੱਜ ਉਹ ਆਏ ਨਹੀਂ ਸੀਗੇ। ਮੈਨੂੰ ਖੁਦ ਨੂੰ ਸਮਝ ਨਹੀਂ ਸੀ ਆ ਰਿਹਾ ਮੈਂ ਕਿਹੜੇ ਲਵਾਂ, ਕਿਹੜੇ ਨਾ ਲਵਾਂ ਨਾ। ਫਾਈਨਲੀ ਬਸ ਮੈਂ ਦੋ ਸੂਟ ਨੇ ਜਿਹੜੇ ਲੈ ਲਏ ਸੀ ਆਪਦੇ ਮਨ ਨਾਲ ਸਲਾਹ ਕਰਕੇ ਵੀ ਕਿਹੜੇ ਲਵਾਂ। ਅਤੇ ਇੱਕ ਤਾਂ ਮੈਂ ਇਹ ਲੈ ਲਿਆ ਸੀ ਪਿੰਕ ਜਿਹੜੀ ਹੈਗੀ ਇਹਦੇ ਨਾਲ ਨਿੱਕਰ ਵਾਲਾ, ਅਤੇ ਇੱਕ ਮੈਂ ਲਿਆ ਸੀ ਜਿਹੜਾ ਇਹ ਬਲੂ ਪਿਆ ਗਾ। ਹਾਂਜੀ, ਆਹ ਜੀਨਸ ਦੀ ਪੈਂਟ ਨਾਲ ਸੀਗੀ ਉਹਦੇ ਅਤੇ ਉਹ ਲਾਈਟ ਜਿਹਾ ਬਲੂ ਕਲਰ ਸੀਗਾ। ਦੀ ਸ਼ੋਪ 'ਤੇ ਇੱਥੋਂ ਮੈਂ ਲੈਣੀ ਸੀ ਨੇਲ ਪੇਂਟ ਦੇ ਕਲਰ, ਅਤੇ ਬਸ ਮੈਂ ਦੋ ਤਿੰਨ ਕਲਰ ਇੱਥੋਂ ਲਏ ਸੀਗੇ, ਕਿਉਂਕਿ ਮੇਰੇ ਤੋਂ ਬਾਜ਼ਾਰ ਨਹੀਂ ਜਾ ਹੋਇਆ, ਇਸ ਲਈ ਲੈ ਕੇ ਬਸ ਆਪਣਾ ਜਿਹੜਾ ਕੁਛ ਸਮਾਨ ਲੈਣਾ ਸੀ ਆਪਾਂ ਚਲੇ ਗਏ ਸੀਗੇ। ਹੁਣ ਅੱਗੇ ਆਪਣੇ ਸਫ਼ਰ 'ਤੇ ਵੱਧ ਚੁੱਕੇ ਹਾਂ ਅਤੇ ਦੇਖਦੇ ਆਪਣਾ ਜਿਹੜਾ ਸਫ਼ਰ ਹੈ ਇੱਥੇ ਕਿੰਨੇ ਵਜੇ ਖਤਮ ਹੁੰਦਾ। ਅਸੀਂ ਇੱਥੇ ਪਹੁੰਚ ਗਏ ਸੀ ਬੇਨੜਾ, ਬਸ ਧੂਰੀ ਦੇ ਨਾਲ ਹੀ ਰਹਿ ਗਏ ਸੀਗੇ ਅਸੀਂ। ਹੁਣ ਧੂਰੀ ਬਸ ਆਪਾਂ ਐਂਟਰ ਹੋਣ ਵਾਲੇ ਸੀਗੇ। ਅਤੇ ਲਓ ਜੀ, ਇੱਥੇ ਅਸੀਂ ਪਹੁੰਚ ਗਏ ਧੂਰੀ ਦੇ ਬਾਜ਼ਾਰ। ਇੱਥੋਂ ਮੈਂ ਲੈਣਾ ਸੀਗਾ ਗਿਫਟ, ਹੈ ਨਾ, ਮੇਰੀ ਯਾਨੀ ਕਿ ਭਾਣਜੀ ਹੋਈ ਹੈਗੀ ਅਤੇ ਉਹਦਾ ਮੈਂ ਲੈਣਾ ਸੀਗਾ ਗਿਫਟ। ਮੈਂ ਕਿਹਾ ਕੱਪੜੇ ਵਗੈਰਾ ਨਹੀਂ ਆਪਾਂ ਲੈ ਕੇ ਆਉਂਦੇ, ਕਿਉਂਕਿ ਬੱਚਿਆਂ ਦੇ ਕੱਪੜੇ ਬਹੁਤ ਆ ਗਏ, ਹੈ ਨਾ। ਮੇਰੀ ਸਿਸਟਰ ਕਹਿੰਦੀ, ਯਾਨੀ ਕਿ ਮੇਰੇ ਮਾਮਾ ਜੀ ਦੀ ਯਾਨੀ ਬੇਟੀ ਕਹਿੰਦੀ, ਭੈਣੇ ਵੀ ਕੱਪੜੇ ਬਹੁਤ ਆ ਗਏ ਨਾ, ਵੀ ਤੁਸੀਂ ਕੱਪੜੇ ਵਗੈਰਾ ਨਾ ਲੈ ਕੇ ਆਇਓ, ਹੈ ਨਾ, ਵੀ ਕੱਪੜਿਆਂ ਦੀ ਲੋੜ ਨਹੀਂ ਹੈਗੀ, ਤੁਸੀਂ ਸ਼ਗਨ ਦੇ ਦਿਓ, ਹੈ ਨਾ, ਵੀ ਉਹ ਨਾ ਕਰਿਓ। ਮੈਂ ਕਿਹਾ ਵੀ ਖਾਲੀ ਸ਼ਗਨ ਵੀ ਕੀ ਦੇਵਾਂਗੇ, ਹੈ ਨਾ, ਵੀ ਮਸਾਂ ਮਸਾਂ ਹੋਈ ਆ, ਤਕਰੀਬਨ ਮੈਨੂੰ ਲੱਗਦਾ 7-8 ਸਾਲਾਂ ਬਾਅਦ ਸ਼ਾਇਦ ਗੁੜੀਆ ਹੋਈ ਆ ਉਹਨਾਂ ਦੇ। ਹਾਂਜੀ, ਇੰਨਾ ਟਾਈਮ ਹੋ ਗਿਆ। ਅਤੇ ਮੈਂ ਕਿਹਾ ਵੀ ਮਸਾਂ ਮਸਾਂ ਆਪਣੇ ਘਰੇ ਬੱਚਾ ਆਇਆ, ਹੈ ਨਾ, ਪਰਮਾਤਮਾ ਨੇ ਦਾਤ ਦਿੱਤੀ ਆ, ਵੀ ਆਪਾਂ ਖਾਲੀ ਨਹੀਂ ਜਾਂਦੇ, ਵੀ ਕੁਛ ਨਾ ਕੁਛ ਚਲੋ ਲੈ ਕੇ ਜਾਵਾਂਗੇ, ਹੈ ਨਾ। ਅਤੇ ਲਓ ਜੀ, ਇੱਥੋਂ ਮੈਂ ਲੱਗੀ ਸੀ ਗਿਫਟ ਲੈਣ। ਸਾਨੂੰ ਸੰਗਰੂਰ ਕੋਈ ਵੀ ਸ਼ੋਪ ਸਾਨੂੰ ਖੁੱਲ੍ਹੀ ਨਹੀਂ ਮਿਲੀ ਹੈਗੀ, ਨਹੀਂ ਤਾਂ ਅਸੀਂ ਉੱਥੋਂ ਲੈਣਾ ਸੀਗਾ। ਅਤੇ ਲਓ ਜੀ, ਬੱਚੇ ਲਈ ਲੈ ਲਿਆ ਆਪਾਂ ਨੇ ਇਹ ਵਾਲਾ ਗਿਫਟ ਜਿਹੜਾ ਮੇਰੇ ਹੱਥ 'ਚ ਆ, ਛੋਟਾ ਜਿਹਾ ਟੋਏ ਆ, ਬਟ ਪਰ ਇਹ ਜਦੋਂ ਛਾਲਾਂ ਜਿਹੀਆਂ ਮਾਰਦਾ ਨਾ, ਬਹੁਤ ਸੋਹਣਾ ਲੱਗਦਾ ਗਾ। ਮੈਂ ਕਿਹਾ ਚਲੋ ਆਪਾਂ ਇਹ ਲੈ ਜਾਂਦੇ ਆਂਗੇ, ਅਤੇ ਜਦੋਂ ਥੋੜ੍ਹੀ ਜਿਹੀ ਵੱਡੀ ਹੋ ਗਈ ਗੁੜੀਆ, ਮੈਂ ਕਿਹਾ ਚਲੋ ਉਦੋਂ ਖੇਡ ਲੂ, ਕਿਉਂਕਿ ਨਿੱਕੇ ਨਿੱਕੇ ਖਿਡੌਣੇ ਜੇ ਤਾਂ ਉਹਦੇ ਕੋਲ ਜਦੋਂ ਵੀ ਸਾਰੇ ਕੱਪੜੇ ਲੈ ਕੇ ਆਏ ਆ, ਸਾਰੇ ਨਾਲ ਖਿਡੌਣੇ ਲਾ ਕੇ ਲੈ ਕੇ ਆਏ ਸੀਗੇ, ਜਿਹੜੇ ਛੋਟੇ ਛੋਟੇ ਹੁੰਦੇ ਜਾਣੀ ਛਣਕਣੇ ਵਗੈਰਾ, ਹੈ ਨਾ। ਅਤੇ ਉਹ ਮੈਂ ਕਿਹਾ ਚਲੋ ਲੈ ਕੇ ਆਉਂਦੇ ਆਪਾਂ ਇਹ ਵਾਲਾ ਜਿਹੜਾ ਖਿਡੌਣਾ ਲੈ ਲੈਂਦੇ ਆਂਗੇ। ਅਤੇ ਲਓ ਜੀ, ਇੱਥੋਂ ਆਪਾਂ ਖਿਡੌਣਾ ਵੀ ਲੈ ਲਿਆ ਅਤੇ ਇੱਕ ਇੱਥੋਂ ਲਈ ਸੀ ਨੂਰ ਦੀ ਗੱਡੀ, ਹੈ ਨਾ। ਅਤੇ ਨੂਰ ਨੂੰ ਤਾਂ ਕੋਈ ਵੀ ਅਸੀਂ ਸ਼ੋਪ 'ਤੇ ਜਾਈਏ, ਪਰ ਨੂਰ ਦੀ ਖੇਡ ਪਹਿਲਾਂ ਹੁੰਦੀ ਹੈਗੀ। ਅਤੇ ਲਓ ਜੀ, ਆਪਾਂ ਨੇ ਕਰਵਾ ਲਿਆ ਸੀ ਪੈਕ ਜਿਹੜਾ ਸੀਗਾ ਗਿਫਟ, ਆਪਾਂ ਨੇ ਗਿਫਟ ਪੈਕ ਕਰਵਾ ਕੇ ਆਪਾਂ ਨੇ ਆਪਣਾ ਲੈ ਲਿਆ। ਲਓ ਜੀ, ਇੱਥੋਂ ਅਸੀਂ ਪਹੁੰਚ ਚੁੱਕੇ ਸੀਗੇ ਧੂਰੀ, ਜਾਣੀ ਇਹਨਾਂ ਦੀ ਮਾਸੀ ਦੇ ਘਰੇ, ਹੈ ਨਾ, ਸਾਡੀ ਵੀ ਮਾਸੀ ਲੱਗੇ ਅਤੇ ਬੱਚਿਆਂ ਦੀ ਜਾਣੀ ਦਾਦੀ ਦੇ ਘਰੇ, ਹੈ ਨਾ। ਅਤੇ ਹਾਂਜੀ, ਇੱਥੇ ਅਸੀਂ ਪਹੁੰਚ ਗਏ ਤਕਰੀਬਨ 10:30, ਸ਼ਾਇਦ 10:45 ਦਾ ਹੋ ਗਿਆ ਸੀਗਾ ਟਾਈਮ। ਇੱਥੇ ਅਸੀਂ ਪਹੁੰਚ ਚੁੱਕੇ ਸੀ ਅਤੇ ਨੂਰ ਦੇਖੋ ਆਪਣੀ ਦਾਦੀ ਮਾਂ ਨਾਲ ਬੈਠੀ ਫੋਨ ਦੇਖ ਰਹੀ ਹੈਗੀ, ਅਤੇ ਮੈਂ ਅਤੇ ਦੀਦੀ ਜਾਣੀ ਜਿਹੜੀ ਮਾਸੀ ਦੀ ਨੂੰਹ ਸੀ, ਅਸੀਂ ਬੈਠੇ ਸਾਰੇ ਜਾਣੇ ਗੱਲਾਂ ਕਰ ਰਹੇ ਸੀਗੇ, ਨਾਲ ਆਪਣੇ ਬੱਚੇ ਵੀ ਬੈਠੇ ਸੀ।
ਹਾਂਜੀ, ਆਪਾਂ ਮਾਸੀ ਉਹਨਾਂ ਕੋਲੋਂ ਤੁਰ ਪਏ ਹਾਂ, ਟਾਈਮ 3 ਵੱਜ ਗਏ ਨੇ। ਹੁਣ ਤੁਰੇ ਆਪਾਂ ਖਾਣਾ ਪੀਣਾ ਖਾ ਕੇ। ਇੱਧਰਲੀ ਸਾਈਡ ਲੱਗੇ ਹੋਏ ਸੀਗੇ ਫਾਟਕ ਤੇ ਆਪਾਂ ਉਹ ਰਾਹ ਮਿਸ ਕਰਤਾ। ਹੁਣ ਆਪਾਂ ਇੱਧਰਲੇ ਰਾਹ ਜਾਂਦੇ ਆ, ਦੇਖਦੇ ਆ ਅੱਗੇ ਜਾ ਕੇ ਕਿੱਧਰ ਨੂੰ ਨਿਕਲਦਾ ਇਹ ਵਾਲਾ ਰਾਹ। ਬੱਚੇ ਵੇਖੋ, ਉਹਨਾਂ ਨੂੰ ਕਾਹਲੀ ਲੱਗੀ ਪਈ ਹੈ ਛੇਤੀ ਨਾਨੀ ਕੋਲ ਜਾਣ ਦੀ। ਮੈਂ ਦੱਸਿਆ ਨਹੀਂ ਸੀ ਸ਼ਾਇਦ ਪਹਿਲਾਂ ਨਾ ਵੀ ਆਪਾਂ ਕਿੱਥੇ ਜਾ ਰਹੇ ਹਾਂ, ਸਰਪ੍ਰਾਈਜ਼ ਰੱਖਿਆ ਸੀ, ਪਰ ਹੁਣ ਦੱਸਤਾ, ਮੈਂ ਆਪ ਹੀ ਰੱਖਤਾ ਸੋਚੋ ਹੈ ਨਾ।
ਗਰਮੀ ਸੱਚੀ ਬਹੁਤ ਹੋਈ ਪਈ, ਗੱਡੀ ਵੀ ਐਨ ਪੂਰੀ ਸੇਕ ਨਿਕਲਦੀ ਹੋਈ ਪਈ ਜੀ, ਸਾਰੀ ਗਰਮ ਹੋਈ ਪਈ।
ਹਾਂਜੀ, ਇੱਥੇ ਲੱਗੀ ਹੋਈ ਸੀ ਠੰਡੇ ਮਿੱਠੇ ਜਲ ਦੀ ਛਬੀਲ। ਆਪਾਂ ਨੇ ਠੰਡਾ ਮਿੱਠਾ ਜਿਹੜਾ ਜਲ ਛਕਿਆ, ਫਿਰ ਆਪਾਂ ਵੱਧ ਚੁੱਕੇ ਆਪਣੇ ਅਗਲੇ ਸਫ਼ਰ 'ਤੇ। ਤੇ ਹੁਣ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਨੈਕਸਟ ਬਲੌਗ ਦੇਖਣ ਲਈ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਆਪਣਾ ਅਗਲਾ ਸਫ਼ਰ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।